ਕੀ ਹਾਲ ਨੇ ਬਾਈ?
ਵਧੀਆ ਬਈ, ਤੂੰ ਸੁਣਾ, ਹੋ ਠੀਕ ਹੋ?
ਵਧੀਆ ਵਧੀਆ ਬਾਈ। ਯਾਰ ਇੱਕ ਸਾਨੂੰ ਕਣਕ ਦਿਖਾ, ਤੂੰ ਕਹਿੰਦਾ ਕਹਿੰਦਾ ਵੀ ਮੈਂ ਬਿਨਾਂ ਰੇ ਸਪਰੇ ਤੋਂ ਕਰੀ ਐ, ਬਿਲਕੁਲ ਵੀ ਰੇ ਨਹੀਂ ਪਾਈ ਹੈਗੀ। ਸਾਡੇ ਲੋਕ ਕਹਿੰਦੇ ਚਾਰ ਚਾਰ ਗੱਟਿਆਂ ਤੋਂ ਬਿਨਾਂ ਕਣਕ ਹੀ ਨਹੀਂ ਹੁੰਦੀ ਹੈਗੀ।
ਆਪਣੀ ਆਹ ਕਣਕ ਹੈ ਬਈ, ਉਹ ਬਿਨਾਂ ਰੇ ਸਪਰੇ ਵਾਲੀ।
ਹੂੰ ਅੱਛਾ।
ਠੀਕ ਹੈ।
ਜਮਾ ਰੇ ਰੇ ਵੀ ਨਹੀਂ ਪਾਈ?
ਨਹੀਂ ਬਈ, ਕੁਛ ਨਹੀਂ ਪਾਇਆ ਚ, ਇਹ ਖਾਣ ਵਾਸਤੇ ਬਈ।
ਯਾਰ ਕਣਕ ਦਾ ਫਰਕ ਆ ਦਿਖਾਈ ਇੱਧਰ ਬਾਈ ਕਣਕ, ਇਹ ਚ ਕਹਿੰਦੇ ਸਾਢੇ ਤਿੰਨ ਗੱਟੇ ਪਾਏ ਆ ਕਣਕ ਦੇ।
ਹਾਂਜੀ ਹਾਂਜੀ।
ਤੇ ਇਹ ਚ ਪਾਏ ਆ ਬਿਨਾਂ ਰੇ ਸਪਰੇ ਤੋਂ, ਆਹ ਬੱਲੀ ਚ ਫਰਕ ਦਿਖਾਈ ਬਾਈ ਯਾਰ।
ਫਰਕ ਦੱਸ ਕੀ ਹੈ ਬਈ?
ਹੈਗਾ ਫਰਕ ਕੋਈ ਯਾਰ?
ਲੋਕ ਕਹਿੰਦੇ ਨੇ ਕਿ ਰੇਤ ਬਣਾ ਹੁੰਦੀ ਨਹੀਂ, ਮੈਂ ਕਹਿਣਾ ਹੁੰਦਾ ਹੈ ਸਾਰਾ ਕੁਛ।
ਜਾਂ ਵੱਧ ਤੋਂ ਵੱਧ ਦੋ ਪੰਜ ਮਣ ਦਾ ਫਰਕ ਪੈ ਜੂ। ਅੰਦਰ ਆਪਣੇ ਕੋਈ ਰੇਹ ਸਪਰੇ ਤਾਂ ਨਹੀਂ ਆਂਦੀ ਨਾ?
ਹਾਂਜੀ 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 ਹਾਂਜੀ, ਉਹ ਤਾਂ ਗੱਲ।
ਤੁਸੀਂ ਆਹ ਬੱਲੀਆਂ ਦੇਖ ਲਓ, ਲੈ ਪੂਰੀਆਂ ਪਈਆਂ ਬੱਲੀਆਂ, ਦੇਖੀ ਲੈ।
ਹਾਂ, ਨਾਲ ਇੱਧਰ ਵੇਖ ਲਾ, ਇਹ ਸਾਢੇ ਤਿੰਨ ਗੱਟੇ ਐ, ਇਹ ਕੁਛ ਨਹੀਂ ਪਾਇਆ ਆਪਾਂ।
ਉਹੀ ਚੀਜ਼ ਹੈ। ਆਹ ਸਮਾਂ ਦੀ ਬੱਲੀ ਹੈ ਯਾਰ, ਦੇਖੋ ਆਹ ਛੋਟੀ ਜਿਹੀ ਬੱਲੀ ਹੈ। ਤਾਂ ਮੇਰੀ ਲੋਕਾਂ ਨੂੰ ਇਹੀ ਸਲਾਹ ਬਾਈ, ਘੱਟ ਤੋਂ ਘੱਟ ਹੌਲੀ ਹੌਲੀ ਘਟਾ ਦਿਓ, ਚਾਹੇ ਅਸਲ ਵਿੱਚ ਤਾਂ ਕਹਿੰਦੇ ਵੀ ਬਿਲਕੁਲ ਹੀ ਨਾ ਪਾਇਆ ਕਰੋ ਰੇ। ਤਾਂ ਆਪਾਂ ਵਧੀਆ ਆਪਣਾ ਖਾਨਦਾਨ ਕਰੀਏ, ਫੇਰ ਹੀ ਆਪਣਾ ਸਰੀਰ ਸੈੱਟ ਰਹੂਗਾ। ਹੁਣ ਤਾਂ ਆਪਾਂ ਦਵਾਈਆਂ ਤੀਹ ਰੁਪਏ ਲਈ ਜਾਂਦੇ ਸਾਰੇ, ਹਨਾ ਬਾਈ?
ਆਪਣੀ ਇਹੀ ਬੇਨਤੀ ਹੈ ਬਈ ਕਿਸਾਨ ਭਰਾਵਾਂ ਨੂੰ, ਸਾਰੇ ਭਰਾ ਹੀ ਆਪਣੇ, ਕੋਈ ਖੇਤੀ ਕਰਦਾ ਜਾਂ ਨਹੀਂ ਕਰਦਾ, ਵੀ ਪਹਿਲੀ ਗੱਲ ਤਾਂ ਸਾਰੇ ਰੇਹ ਘੱਟ ਪਾਓ ਜਮਾ।
ਹੂੰ ਹੂੰ ਹਾਂ ਹਾਂ
ਉਹ ਵੀ ਕਿਸੇ ਨੇ ਖਾਣੀ ਹੈ ਵਿਚਾਰੇ, ਕਿਸੇ ਜਾਨਵਰ ਨੇ ਖਾਣੀ ਹੈ, ਕਿਸੇ ਬੰਦੇ ਨੇ ਖਾਣੀ ਹੈ, ਠੀਕ ਹੈ।
ਹੂੰ
ਤੇ ਬਾਕੀ ਜਿਹੜੀ ਆਪਾਂ ਖਾਣੀ ਹੈ ਜਮਾ ਬੰਦ ਹੀ ਕਰ ਦਿਓ। ਗਠੀਆ, ਯੂਰੀਆ, ਕੈਂਸਰ, ਕਾਲਾ ਪੀਲੀਆ, ਜਿੰਨੀਆਂ ਜਿੰਨੀਆਂ ਬਿਮਾਰੀਆਂ ਬਈ ਸਾਰੇ ਆਟੋਮੈਟਿਕ ਹਟ ਜਾਣ, ਲੱਗਣਗੇ ਨਹੀਂ।
ਹੂੰ ਹੂੰ ਇਹ ਬਾਈ ਸਾਡੇ ਆਪ ਡਾਕਟਰ ਨੇ। ਹੂੰ ਹੂੰ ਹਾਂ ਖਾਂਦਾ ਹੈ।
ਹੁਣ ਹਰੇਕ ਬੰਦਾ ਤੇਜ਼ਾਬ ਵਾਲਾ ਕੈਪਸੂਲ ਖਾਂਦਾ ਹੈ, ਖਾਣੀ ਹੈ, ਕਿਉਂਕਿ ਪਹਿਲਾਂ ਚਾਰ ਗੱਟੇ ਦਾ ਪਾਉਂਦੇ ਆ ਬਈ ਯੂਰੀਆ ਦੇ ਕਣਕ 'ਚ ਵੱਢ ਕੇ ਕਮੈਨ ਆਉਣ ਸਾਰ ਢੋਲ 'ਚ ਪਾਉਂਦੇ ਆ, ਢੋਲ 'ਚ ਨਾਲੇ ਪਾਉਂਦੇ ਆ ਗੋਲੀਆਂ ਬਈ, ਉਹ ਹੋਰ ਜ਼ਹਿਰ ਬਣ ਜਾਂਦੀ ਹੈ।
ਹੂੰ ਹਾਂ ਪਾਉਂਦੇ ਆ। ਹਾਂ ਹਾਂ ਹੋਰ ਬਣ ਜਾਂਦੀ ਹੈ, ਬੰਦ
ਉੱਤੋਂ ਗੈਸ ਕਰ ਦਿੰਦੇ ਆ ਬੰਦ, ਫਿਰ ਬਿਮਾਰੀਆਂ ਬਣਨਗੀਆਂ ਨਾ। ਫਿਰ ਆਹ ਯੂਰੀਆ ਬਣ ਗਿਆ, ਮੇਰੇ ਗਠੀਆ ਬਣ ਗਿਆ, ਮੈਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਚਲਾ ਜਾਂਦਾ ਹੈ।
ਬਣਨਗੇ ਬਾਈ ਬਣਨਗੇ। ਹਾਂ
ਸਾਰੇ ਰੇਹਾਂ ਸਪਰੇਆਂ ਕਰਕੇ ਬਿਮਾਰੀਆਂ ਬਣਦੀਆਂ ਬਾਈ, ਠੀਕ ਹੈ ਨਾ?
ਹਾਂ ਇਹ ਵੀਡੀਓ ਨੂੰ ਆਪਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਤੱਕ, ਜਿਹੜੇ ਕਹਿੰਦੇ ਆ ਵੀ ਬਿਨਾਂ ਰੇਹ ਸਪਰੇਅ ਤੋਂ ਬਿਨਾਂ ਕਣਕ ਹੁੰਦੀ ਨਹੀਂ। ਤੇ ਸ਼ੇਅਰ ਭਰਾ ਬਣ ਕੇ ਜਰੂਰ ਮਾਰਿਓ, ਆਪਣੇ ਪੇਜ ਨੂੰ ਕਰ ਲਓ ਫੋਲੋ। ਇਹ ਬਾਈ ਆਪਣਾ ਡਾਕਟਰ ਹੀ ਹੈਗਾ, ਤਾਂ ਹੀ ਕਰਕੇ ਇਹਨੇ ਬਿਨਾਂ ਰੇਹ ਸਪਰੇਅ ਤੋਂ ਕਣਕ ਕੀਤੀ ਆ। ਆਹ ਕਣਕ ਦਾ ਤੁਸੀਂ ਫਰਕ ਵੀ ਦੱਸ ਦਿਓ ਕਮੈਂਟ ਕਰਕੇ। ਧੰਨਵਾਦ ਜੀ।
ਠੀਕ ਆ ਬਈ, ਸਤਿ ਸ਼੍ਰੀ ਅਕਾਲ ਜੀ।
ਬਸ।